ਪੰਜਾਬ ਦੇ ਪਿੰਡਾਂ ਸਮੇਤ ਹਲਕਾ ਜਗਰਾਉਂ ਦੇ ਦਾਖਾ ਹਲਕੇ 'ਚ ਜਿੰਨਾ ਵੀ ਵਿਕਾਸ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਨੇ ਹੀ ਕੀਤਾ ਅਤੇ ਪਾਰਟੀ ਦੇ ਨਾਮ ਤੇ ਦਾਖਾ ਹਲਕੇ ਦਾ ਨਾਮ ਪੰਜਾਬ ਵਿੱਚ ਪਹਿਲੇ ਨੰਬਰ ਤੇ ਆਇਆ ਸੀ। ਵਿਧਾਇਕ ਦਾ ਇਸ ਵਿੱਚ ਕੋਈ ਰੋਲ ਨਹੀਂ ਸੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿੰਡ ਛੱਜਾਵਾਲ ਪਹੁੰਚ ਕੇ ਸੰਗਤਾਂ ਦੇ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ। ਹਲਕਾ ਦਾਖਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਜਸਕਰਨ ਸਿੰਘ ਦਿਓਲ ਦੇ ਪਿੰਡ ਛੱਜਾਵਾਲ ਦੇ ਸਾਬਕਾ ਸਰਪੰਚ ਸਵਰਨ ਸਿੰਘ ਦੀ ਅਗਵਾਈ ਵਿੱਚ ਵੱਡਾ ਇਕੱਠ ਹੋਇਆ ਅਤੇ ਸੁਖਬੀਰ ਬਾਦਲ ਇੰਨੇ ਵੱਡੇ ਇਕੱਠ ਨੂੰ ਦੇਖ ਕੇ ਗਦਗਦ ਹੋ ਉੱਠੇ। ਲੋਕਾਂ ਨੇ ਜੈਕਾਰਿਆਂ ਦੀ ਗੂੰਜ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਨਮਾਨ ਕੀਤਾ ਅਤੇ ਸੁਖਬੀਰ ਸਿੰਘ ਬਾਦਲ ਨੂੰ ਬੀਬੀਆਂ, ਭੈਣਾਂ ਤੇ ਮਾਤਾਵਾਂ ਨੇ ਵੀ ਆਪਣਾ ਆਸ਼ੀਰਵਾਦ ਦਿੱਤਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਵਿੱਚ ਹੀ ਜਾਵੇਗਾ ਅਤੇ ਪੰਜਾਬ ਵਿੱਚ ਅਗਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੀ ਬਣੇਗੀ। ਇਸ ਮੌਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੋਲਦਿਆਂ ਕਿਹਾ ਕਿ ਬਦਲਾਅ ਵਾਲੀ ਸਰਕਾਰ ਦਾ ਹਾਲ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ, ਜਿੱਥੇ ਪੰਜਾਬ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ ਅਤੇ ਗੈਂਗਸਟਰ ਆਮ ਲੋਕਾਂ ਤੇ ਦਿਨ ਦਿਹਾੜੇ ਗੋਲੀਆਂ ਚਲਾ ਰਹੇ ਨੇ, ਉੱਥੇ ਹੀ ਹੁਣ ਤੁਹਾਡੀਆਂ ਜ਼ਮੀਨਾਂ ਐਕਵਾਇਰ ਕਰਕੇ ਤੁਹਾਡੀ ਫਸਲ ਪੈਦਾ ਕਰਨ ਦੀ ਤਾਕਤ ਵੀ ਖਤਮ ਕਰਨ ਤੇ ਤੁਲੀ ਹੋਈ ਹੈ। ਪਰ ਹੁਣ ਤੁਸੀਂ ਤਕੜੇ ਹੋ ਜਾਓ, ਖੇਤਰੀ ਪਾਰਟੀ ਦਾ ਸਾਥ ਦਿਓ ਅਤੇ ਪੰਜਾਬ ਵਿੱਚ ਅਗਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣਾ ਦਿਓ। ਪੰਜਾਬ ਫੇਰ ਪਹਿਲਾਂ ਦੀ ਤਰ੍ਹਾਂ ਤਰੱਕੀ ਦੀਆਂ ਲੀਹਾਂ ਤੇ ਦੌੜਨ ਲੱਗ ਜਾਵੇਗਾ। ਇਸ ਮੌਕੇ ਸਾਬਕਾ ਸਰਪੰਚ ਸਵਰਨ ਸਿੰਘ ਅਤੇ ਹਲਕਾ ਦਾਖੇ ਦੇ ਇੰਚਾਰਜ ਜਸਕਰਨ ਸਿੰਘ ਦਿਓਲ ਸਮੇਤ ਬੀਬੀਆਂ ਨੇ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪਿੰਡ ਆਉਣ ਤੇ ਲੋਕਾਂ ਵਿੱਚ ਬਹੁਤ ਉਤਸ਼ਾਹ ਸੀ ਅਤੇ ਲੋਕਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਅਗਲੀ ਵਾਰ ਪੰਜਾਬ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੀ ਬਣੇਗੀ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਤਰੱਕੀ ਕਰਨ ਵਾਲਾ ਕੌਣ ਹੁੰਦਾ? ਜੇ ਮੋਢੀ ਚੰਗਾ ਹੋਏ, ਸਿਆਣਾ ਹੋਏ ਤੇ ਪਰਿਵਾਰ ਨੂੰ ਅੱਗੇ ਲੈ ਜਾਂਦਾ ਹੈ। ਜੇ ਮੁਖੀ ਪਰਿਵਾਰ ਦਾ ਨਿਕੰਮਾ ਨਿਕਲ ਜੇ ਤੇ ਪਰਿਵਾਰ ਨੂੰ ਖਤਮ ਕਰ ਦਿੰਦਾ ਹੈ। ਤੁਸੀਂ ਆਪਣਾ ਪਿੰਡ ਦੇਖ ਲਓ, ਜੇ ਸੀਮੈਂਟ ਦੀਆਂ ਗਲੀਆਂ ਨਾਲੀਆਂ ਆਰਾਮ ਨਾਲ ਬੈਠੇ ਆ, ਜੇ ਇੱਥੇ ਕੱਚੀਆਂ ਹੁੰਦੀਆਂ, ਤੁਸੀਂ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਰਾਜਸਥਾਨ ਚਲੇ ਜਾਓ, ਕਈ ਹਰਿਆਣੇ ਦੇ ਤੇ ਪਿੰਡਾਂ ਚਲੇ ਜਾਓ, ਕੱਚੀਆਂ ਸਾਰੀਆਂ। ਬਰਸਾਤਾਂ ਵਿੱਚ ਤੁਸੀਂ ਤੁਰ ਨਹੀਂ ਸਕਦੇ। ਉੱਥੇ ਬਿਜਲੀ ਕਿਤੇ ਕਿਤੇ ਆਉਂਦੀ ਹੈ, ਗ੍ਰਿਡ ਹੈ ਨਹੀਂ, ਸੜਕਾਂ ਸਾਰੀਆਂ ਟੁੱਟੀਆਂ ਤੇ ਉੱਥੇ ਲੋਕਾਂ ਦਾ ਹਾਲਾਤ ਕੀ ਹੈ? ਇੱਥੇ ਜਿਹੜੇ ਬਜ਼ੁਰਗ ਬੈਠੇ ਨਾ, ਉਹਨਾਂ ਨੂੰ ਪਤਾ ਹੋਣਾ ਹੈ 20-25 ਸਾਲ ਪਹਿਲੇ ਪੰਜਾਬ ਦਾ ਵੀ ਆਹ ਹਾਲਾਤ ਸੀ।
ਆ ਜਿਹੜੀਆਂ ਸੜਕਾਂ ਬਣੀਆਂ, ਲਿੰਕ ਰੋਡ ਬਣੀਆਂ, ਖਾਲੇ ਬਣੇ ਐ, ਨਹਿਰਾਂ ਕੱਢੀਆਂ, ਗ੍ਰਿਡ ਬਣੇ ਐ, ਆ ਬਿਜਲੀ ਘਰ ਘਰ ਪਹੁੰਚਾਈ ਹੈ, ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ ਨੇ ਕੀਤਾ ਹੈ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੇ ਨੈਸ਼ਨਲ ਪਾਰਟੀਆਂ ਦੀ ਨਹੀਂ ਹੈ। ਤੁਸੀਂ ਦਾਖੇ ਤੋਂ ਕਿਤੇ ਵੀ ਪੰਜਾਬ ਚਲੇ ਜਾਓ, ਜਿਹੜੀ ਸੜਕ ਤੇ ਜਾਓਗੇ, ਸਕੂਲ ਦੇ ਕੋਲੋਂ ਟੱਪੋਗੇ, ਨਹਿਰ ਦੇ ਕੋਲੋਂ ਹੀ ਟੱਪੋਗੇ, ਇੰਨਾ ਹੀ ਪਤਾ ਕਰਾ ਲਿਓ ਬਣਾਈ ਕਿਹਨੇ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਆਊਗਾ ਤੇ ਅਕਾਲੀ ਦਲ ਦਾ ਨਾਮ ਆਊਗਾ। ਅੱਜ ਲੋਕੀ ਕਹਿੰਦੇ ਆ ਕਿ ਜੀ ਅਸੀਂ 40 ਲੱਖ ਲਾ ਕੇ ਮੁੰਡਾ ਕੈਨੇਡਾ ਭੇਜਤਾ, ਅਸੀਂ ਇੰਨੇ ਲਾ ਕੇ ਅਮਰੀਕਾ ਭੇਜਤਾ। ਉਹ 40 ਲੱਖ ਆਇਆ ਕਿਉਂ? ਕਿ ਤੁਹਾਨੂੰ ਜਿਹੜੇ ਟਿਊਬਵੈੱਲ ਕਨੈਕਸ਼ਨ ਦਿੱਤੇ ਆ, ਉਹ ਟਿਊਬਵੈੱਲ ਕਨੈਕਸ਼ਨ ਬਾਪੂ ਬਾਦਲ ਨੇ ਦਿੱਤੇ ਆ, ਜਿਹਦੇ ਕਰਕੇ ਖੇਤਾਂ 'ਚ ਪੈਸਾ ਆਉਣ ਲੱਗ ਗਿਆ। ਨਹੀਂ ਤਾਂ ਆਪਣੇ ਕੋਲ ਕੀ ਸੀ? ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ, ਬਠਿੰਡੇ, ਬਾਦਲ ਤੋਂ ਬਠਿੰਡੇ ਸੜਕ ਨਹੀਂ ਹੁੰਦੀ ਸੀ, ਟਿੱਬੇ ਹੁੰਦੇ ਸੀ। ਊਠ ਦੀ ਗੱਡੀ ਤੇ ਮੈਂ ਜਾਂਦਾ ਰਿਹਾ। ਤੇ ਅੱਜ ਉੱਥੇ ਝੋਨਾ, ਕਣਕ, ਇੰਨੀ ਫਸਲਾਂ ਹੁੰਦੀਆਂ। ਆਪਾਂ ਕਿਤੇ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ। ਆਪਾਂ ਨੂੰ ਦੱਸਾਂ ਕੀ ਚੰਗਾ ਲੱਗਦਾ? ਜਿਹੜਾ ਤੁਹਾਨੂੰ ਵੱਡੀਆਂ ਵੱਡੀਆਂ ਗੱਲਾਂ ਕਰੇ ਤੇ ਝੂਠ ਬੋਲੇ ਤੇ ਗੱਪ ਮਾਰੇ। ਅਕਾਲੀ ਦਲ ਦਾ ਇੱਕ ਅਸੂਲ ਹੈ, ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਮਾਂ ਪਾਰਟੀ ਹੈ, ਅਸੀਂ ਤੁਹਾਡੇ ਪਰਿਵਾਰ ਦਾ ਹਿੱਸਾ, ਅਸੀਂ ਝੂਠ ਕਿਤੇ ਨਹੀਂ ਬੋਲੂਗਾ। ਇੱਕ ਬਾਪ ਆਪਣੇ ਬੱਚਿਆਂ ਨੂੰ ਕਿਤੇ ਝੂਠ ਨਹੀਂ ਬੋਲੂਗਾ, ਕਿਉਂਕਿ ਉਹ ਰਹਿਣਾ ਉੱਥੇ ਹੀ ਹੈ। ਆਂਢੀ ਗੁਆਂਢੀ ਤਾਂ ਬੋਲ ਦੂਗਾ ਠੱਗੀ ਮਾਰਨ ਵਾਸਤੇ। ਹੁਣ ਆਪਣੇ ਨਾਲ ਠੱਗੀ ਵੱਜਦੀ ਰਹੀ ਹੈ। ਤੁਸੀਂ ਦਿੰਦੇ ਰਹੇ ਹੋ ਤਾਕਤ ਗਵਾਂਢੀਆਂ ਨੂੰ, ਆਪਣੇ ਘਰਦਿਆਂ ਨੂੰ ਨਹੀਂ, ਤੇ ਗਵਾਂਢੀ ਇੱਥੇ ਆਉਂਦੇ ਰਹੇ ਲੁੱਟਣ ਵਾਸਤੇ। ਤੁਸੀਂ ਇੱਥੇ, ਤੁਸੀਂ ਆਪ ਦਾਖਾ ਦੇਖ ਲਓ। ਹੁਣ ਕਾਂਗਰਸ ਦਾ ਦਾਤਾ ਸਰਕਾਰ, ਕਾਂਗਰਸ ਨੇ, ਆਪਾਂ ਕਿੰਨੀ ਵਾਰ ਤੁਸੀਂ ਪੰਜਾਬ 'ਚ ਕਾਂਗਰਸ ਸਰਕਾਰ ਲਈ ਹੈ। ਤੁਸੀਂ ਘਰੇ ਬਹਿ ਜਾਓ, ਮੈਨੂੰ ਇੱਕ ਗੱਲ ਦੱਸ ਦਿਓ, ਪੰਜਾਬ 'ਚ ਆਹ ਚੀਜ਼ ਵੱਡੀ ਆ ਕਾਂਗਰਸ ਨੇ ਬਣਾਈ ਹੈ, ਤੁਸੀਂ ਇੱਕ ਵੀ ਨਹੀਂ ਲੱਭ ਸਕਦੇ, ਕਿਉਂਕਿ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ ਹੈ। ਬਾਪੂ ਬਾਦਲ ਸੇਵਾ ਕਰਨ ਵਾਸਤੇ ਆਏ ਸੀ, ਕਿਸਾਨ ਨੂੰ ਖੁਸ਼ਹਾਲ ਕਰਨ ਵਾਸਤੇ ਆਏ ਸੀ। ਆ ਮੰਡੀਆਂ, ਟਰੈਕਟਰ, ਆ ਖਾਲ, ਕੱਸੀਆਂ, 24 ਘੰਟੇ ਟਿਊਬਵੈੱਲ ਕਨੈਕਸ਼ਨ ਤੇ ਬਿਜਲੀ ਫ੍ਰੀ, ਉਸ ਇਨਸਾਨ ਨੇ, ਅਕਾਲੀ ਦਲ ਨੇ ਕੀਤੀ ਹੈ, ਜਿਹਦਾ ਆਪਾਂ ਆਨੰਦ ਮਾਣ ਰਹੇ ਹਾਂ। ਤੇ ਹਲੇ ਵੀ ਆਪਾਂ ਅਕਾਲੀ ਦਲ ਨੂੰ ਮਾੜਾ ਕਹਿੰਦੇ ਹਾਂ।
ਹਲੇ ਵੀ ਆਪਾਂ ਕਹਿੰਦੇ ਹਾਂ ਕਿ ਝਾੜੂ ਵਾਲੇ ਬੜੇ ਵਧੀਆ, ਦੂਜੇ ਵਧੀਆ। ਹੁਣ ਇੱਕ ਗੱਲ ਦੱਸੋ, ਕਿੰਨੀ ਵੱਡੀ ਠੱਗੀ ਤੁਹਾਡੇ ਨਾਲ ਮਾਰੀ ਝਾੜੂ ਵਾਲੇ ਨੇ। ਲਗਾਤਾਰ ਇੱਥੇ ਜਗਰਾਉਂ ਤੋਂ ਝਾੜੂ ਵਾਲੇ ਜਿੱਤ ਰਹੀ ਹੈ ਤੇ ਨਾਲ ਤੁਹਾਡੇ ਵੀ ਕਾਫੀ ਇੱਥੇ ਹਾਲ। ਮੈਂ ਪਿਛਲੀ ਵਾਰ ਆਇਆ, ਪਿਛਲੇ ਇਲੈਕਸ਼ਨ 'ਚ ਜਗਰਾਉਂ ਵਾਲੇ ਕਹਿੰਦੇ ਸੀ ਜੀ ਤੋਬਾ ਤੋਬਾ ਕਰਤੀ ਝਾੜੂ ਵਾਲੇ ਐਮਐਲਏ ਬੀਬੀ ਨੇ, ਤੇ ਮੈਂ ਸਮਝਿਆ ਐਤਕੀਂ ਤਾਂ ਹਰਾ ਦੇਣਗੇ, ਮੈਂ ਐਤਕੀਂ ਉਹ ਤੋਂ ਵੱਧ ਵੋਟਾਂ ਨਾਲ ਜਿਤਾ ਤਾ ਮੈਨੂੰ ਲੱਗਦਾ। ਤੇ ਹੁਣ ਕਹਿੰਦੇ ਆ ਤੋਬਾ ਤੋਬਾ ਕਰਤੀ, ਮੈਂ ਕਿਹਾ ਉਦੋਂ ਹੀ ਪਤਾ ਲੱਗੂਗਾ ਕਿਤੇ ਅਗਲੀ ਵਾਰ ਤੀਜੀ ਵਾਰ ਨਾ ਕਰ ਦਿਓ ਲਾਲਾ ਸਾਹਿਬ। ਮੈਂ ਉਹੀ ਕਹਿਣਾ ਚਾਹੁੰਦਾ, ਹੁਣ ਦੇਖ ਲਓ ਹੁਣ ਕੀ ਕਰਨ ਲੱਗੇ ਐ, ਤੁਹਾਡੀਆਂ ਜ਼ਮੀਨਾਂ ਐਕਵਾਇਰ ਕਰਨ ਲੱਗੇ ਆ, ਨੋਟੀਫਿਕੇਸ਼ਨ ਕਰਤੀ। ਮਤਲਬ ਕੀ ਹੈ? ਕਈ ਲੋਕੀ ਸੋਚੀ ਬੈਠੇ ਸਾਡੀਆਂ ਜ਼ਮੀਨਾਂ ਦੀ ਕੀਮਤ ਵੱਧ ਜੂਗੀ, ਐਕਵਾਇਰ ਕਰਦੇ ਆ। ਉਹ ਕੋਈ ਕੀਮਤ ਨਹੀਂ, ਤੁਹਾਡੀ ਜ਼ਮੀਨਾਂ ਤੇ ਜਦੋਂ ਨੋਟੀਫਿਕੇਸ਼ਨ ਹੋ ਗਈ, ਲਾਲ ਲਾਈਟ ਅੱਖਰ ਲੱਗ ਜਾਂਦੇ ਤੁਹਾਡੀ ਗਦੌਰੀ ਤੇ, ਫੜ ਤੇ, ਤੁਹਾਡੇ ਖਾਤੇ ਤੇ। ਮਤਲਬ ਤੁਸੀਂ ਇਸ ਚੀਜ਼ ਨੂੰ ਸਰਕਾਰ ਤੋਂ ਬਗੈਰ ਕਿਸੇ ਨੂੰ ਵੇਚ ਨਹੀਂ ਸਕਦੇ। ਆ ਕੱਲੀ ਸਰਕਾਰ ਹੀ ਅਤੇ ਹੋਰ ਤੇ ਜਿਹੜਾ ਤੁਸੀਂ ਕੋਈ ਖੇਤੀ ਵਾਸਤੇ ਕੱਲਾ ਖੇਤੀ ਕਰ ਸਕਦੇ ਹੋ, ਉਹਦੇ ਬਗੈਰ ਕੁਝ ਨਹੀਂ ਕਰ ਸਕਦੇ। ਜਿਹੜੀ ਆਜ਼ਾਦੀ ਤੁਹਾਨੂੰ ਰੋਕਦੇ ਹੁਣ ਕਰ ਕੀ ਰਹੇ ਆ? ਜਿਨ੍ਹਾਂ ਤੋਂ ਪੈਸੇ ਲੈਣੇ ਆ ਉਹਨਾਂ ਤੋਂ ਦਰਖਾਸਤ ਹੋਣਗੇ ਸਾਡੀ ਛੱਡ ਦਿਓ, ਤੁਸੀਂ ਭਿਖਾਰੀ ਬਣ ਗਏ। ਹੁਣ ਉਹਨਾਂ ਨੇ ਰੇਟ ਰੱਖਿਆ 1 ਕਰੋੜ ਰੁਪਇਆ ਕਿੱਲਾ ਜਿਹੜੇ ਕਢਾਉਣੀ ਹੈ, ਪੈਸੇ ਝਾੜੂ ਵਾਲੇ ਲੈਣਗੇ। ਤੁਹਾਡੇ ਹਲਕੇ ਦੇ ਵਿਧਾਇਕ ਨੇ 80 ਏਕੜ ਦੀ ਤਾਂ ਦਰਖਾਸਤ ਦੇ ਹੀ ਦਿੱਤੀ ਹੈ। ਆ ਲੁੱਟਣ ਦਾ ਸਾਧਨ ਬਣਾਇਆ ਤੇ ਹਲੇ ਵੀ ਆਪਾਂ ਚੁੱਪ ਹੈ। ਅੱਜ ਰੋਜ਼ ਅਖਬਾਰ 'ਚ ਪੜ੍ਹ ਲਓ, ਇਹਨੂੰ ਮਾਰਤਾ, ਇਹਨੂੰ ਲੁੱਟ ਲਿਆ, ਅੱਜ ਡਾਕੇ ਪੈ ਰਹੇ ਆ, ਰੇਪ ਹੋ ਰਹੇ ਆ। ਕੋਈ ਸਰਕਾਰ ਹੈ? ਤੁਹਾਨੂੰ ਕੋਈ ਕੰਮ ਪੈਂਦਾ ਹੈ? ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਜਥੇਦਾਰ ਨੂੰ ਹੌਸਲਾ ਸੀ ਕਿ ਜੇ ਕੋਈ ਪੰਗਾ ਪਿਆ ਅਸੀਂ ਆਪਣੇ ਐਮਐਲਏ ਨਾਲ ਜਾਂ ਮੁੱਖ ਮੰਤਰੀ ਨੂੰ ਜਦੋਂ ਮਰਜ਼ੀ ਆ ਕੇ ਮਿਲ ਲਾਂਗੇ। ਆ ਫਰਕ ਸੀ, ਤੁਹਾਨੂੰ ਆਪਣਾ ਲੱਗਦਾ ਸੀ ਆਪਣਾ ਰਾਜ ਹੈ, ਅਫਸਰ ਆਖੇ ਲੱਗਦੇ ਸੀ ਤੁਹਾਨੂੰ। ਰੋਜ਼ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਤੁਹਾਡੇ ਵਿੱਚ ਆਉਂਦੇ ਸੀ। ਇੱਕ ਤੁਸੀਂ ਆਹ ਗੱਲ ਭੁੱਲ ਜਿਓ ਕਿ ਆ ਜਿਹੜੇ ਪਾਰਕ ਬਣੇ ਆ, ਗਲੀਆਂ ਬਣੀਆਂ, ਤੁਹਾਡੇ ਵਿਧਾਇਕ ਨੇ ਬਣਾਈਆਂ। ਵਿਧਾਇਕ ਤਾਂ ਅੱਜ ਵੀ ਹੈ, ਹੁਣ ਕਹੋ ਹੁਣ ਬਣਾ ਪਾਰਕ, ਹੁਣ ਤਾਂ ਵਿਧਾਇਕ ਹੈਗਾ, ਹੁਣ ਬਣਾ ਗਲੀਆਂ ਲਿਆਓ ਬਣਾ। ਜੇ ਵਿਧਾਇਕ ਕਰਦਾ, ਉਹ ਮੇਰੇ ਕੋਲੇ ਆਉਂਦਾ ਸੀ, ਮੇਰੇ ਨਾਲ ਸਮਾਂ ਚੰਗੇ ਸੀ, ਮੈਨੂੰ ਕਹਿੰਦਾ ਸੀ ਕਰੋੜ ਰੁਪਏ, ਮੈਂ ਕਿਹਾ 4 ਕਰੋੜ ਲੈ ਜਾ ਯਾਰ। ਉਹ ਦੇਣ ਵਾਲੇ ਐ ਨਹੀਂ ਹੁੰਦਾ ਕਿ ਮੈਂ ਵਿਧਾਇਕ ਹਾਂ, ਮੈਂ ਇੰਨੀ ਕਲਾ ਮੇਰੀ ਜੇ ਹੈਗੀ ਤਾਂ ਹੁਣ ਤਾਂ ਐਮਐਲਏ ਹੈ। ਨਾਲੇ ਅੱਜ ਕੱਲ੍ਹ ਤਾਂ ਯਾਰੀ ਵੀ ਮੁੱਖ ਮੰਤਰੀ ਨਾਲ ਕਰਾ ਲੇ, ਹੁਣ ਗ੍ਰਾਂਟ ਲਿਆਓ।
ਫਰਕ ਹੈ ਜਿਹੜਾ ਆਪਣਾ ਨਹੀਂ ਰਹਿਣਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ, ਪਾਰਟੀ ਆਪਣੀ ਮਾਂ ਹੁੰਦੀ ਹੈ, ਜਿਹੜਾ ਆਪਣੇ ਮਾਂ ਨਾਲ ਵਫਾ ਨਹੀਂ ਕਰਦਾ ਉਹ ਕਿਸੇ ਦਾ ਵਫਾ ਨਹੀਂ ਕਰਦਾ।
ਸ਼੍ਰੋਮਣੀ ਅਕਾਲੀ ਦਲ।
ਮਾਂ ਪਾਰਟੀ ਫੌਜ ਆਪਣੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ। ਆ ਦੂਜੀਆਂ ਫੌਜਾਂ ਬਾਹਰ ਦੀਆਂ, ਇੱਥੇ ਕੱਲਾ ਲੁੱਟਣ ਵਾਸਤੇ ਆਉਂਦੀਆਂ। ਇਸ ਕਰਕੇ ਜਿਹੜਾ ਮੈਂ ਬੇਨਤੀ ਕਰਨਾ ਆ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰ ਲਓ, ਤਾਂ ਤਾਂ ਬਚ ਜਾਓਗੇ, ਨਹੀਂ ਤਾਂ ਰੋਂਦੇ ਰਹੋਗੇ। ਅੱਜ ਕੋਈ ਪੁੱਛਣ ਵਾਲਾ ਨਹੀਂ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਹੋ ਜਾਣਗੇ, ਫਸਲਾਂ ਤੁਹਾਡੀਆਂ ਰੁਲੀ ਜਾਂਦੀਆਂ, ਇੱਥੇ ਗੁੰਡਾਗਰਦੀ ਗੈਂਗਸਟਰ ਦਾ ਰਾਜ ਆ ਜਾਊਗਾ, ਕਿਸੇ ਨੇ ਪੁੱਛਣਾ ਨਹੀਂ। ਉਹਦੇ ਬਾਅਦ ਇੰਨਾ ਲੇਟ ਹੋ ਜਾਓਗੇ ਕਿ ਫਿਰ ਬਚਾਉਣਾ ਔਖਾ ਹੋ ਜਾਣਾ ਹੈ। ਅੱਜ ਜਿਹੜੇ ਆਪਾਂ ਕਹਿੰਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਅੱਜ ਕੈਨੇਡਾ ਵਾਲਿਆਂ ਨੇ ਕਹਿਤਾ ਸੀ ਹੋਰ ਕੋਈ ਮੁੰਡਾ ਨਹੀਂ ਲੈਣਾ, ਜਿਹੜੇ ਮੁੰਡੇ ਗਏ ਉਹਨਾਂ ਨੂੰ ਵਾਪਸ ਭੇਜ ਰਹੇ ਬੱਚਿਆਂ ਨੂੰ। ਅਮਰੀਕਾ ਨੇ ਵਾਪਸ ਭੇਜਣੇ ਸ਼ੁਰੂ ਕਰ ਦਿੱਤੇ, ਆਸਟ੍ਰੇਲੀਆ ਨੇ ਲੈਣਾ ਬੰਦ ਕਰ ਦਿੱਤਾ। ਫਿਰ ਰਹਿਣਾ ਤਾਂ ਆਪਾਂ ਇੱਥੇ ਹੀ ਹੈ, ਜੇ ਇੱਥੇ ਹੀ ਰਹਿਣਾ ਤੇ ਆਪਾਂ ਘਰ ਨੂੰ ਹੀ ਸੰਵਾਰ ਲਈਏ ਤੇ ਦੇਖੀਏ ਸਵਾਰ ਕੌਣ ਕਰ ਸਕਦਾ। ਸਵਾਰ ਉਹਦਾ ਹੀ ਹੁੰਦਾ ਜਿਹਦਾ ਆਪਣਾ ਘਰ ਹੋਵੇ। ਬਾਹਰਲੇ ਨਹੀਂ ਤੁਹਾਡੀ ਕੋਠੀ ਆ ਕੇ, ਤੁਹਾਡੀ ਗੁਆਂਢੀ ਵਾਲਾ ਤੁਹਾਡੀ ਕੋਠੀ ਨੂੰ ਥੋੜੀ ਜਾ ਕੇ ਸਾਫ਼ ਕਰੂਗਾ, ਉਹ ਆਪਣੀ ਕਰੂਗਾ। ਜੇ ਜਿਹੜਾ ਆਪਣਾ ਉਹਨੂੰ ਤੁਸੀਂ ਅੱਗੇ ਕਰਦੇ ਨਹੀਂ। ਨਾਲੇ ਵੱਡੀ ਗੱਲ ਹੈ, ਪਿਛੋਕੜ ਦੇਖੋ ਆਪਣੀ ਫੌਜ ਦਾ, ਅਕਾਲੀ ਦਲ ਦਾ 100 ਸਾਲ ਪੁਰਾਣਾ ਪਿਛੋਕੜ ਹੈ। ਆ ਉਹ ਪਾਰਟੀ ਹੈ ਜਿਹਨੇ ਸਾਰਾ ਕੁਝ ਹੀ ਦਿੱਤਾ, ਕੌਮ ਦੀ ਲੜਾਈ ਲੜੀ ਹੈ, ਖਾਲਸਾ ਪੰਥ ਦੀ ਲੜਾਈ ਲੜੀ ਹੈ, ਪੰਜਾਬ ਦੀ, ਕਿਸਾਨ ਦੀ, ਹਰ ਚੀਜ਼ ਦੀ ਲੜਾਈ ਅੱਗੇ ਲੱਗਦੀ ਹੈ। ਆਪਾਂ ਉਸ ਨੂੰ ਨਾ ਭੁੱਲੀਏ, ਇਹਨੂੰ ਤਗੜਾ ਕਰੀਏ। ਸਵਰਨ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ, ਬੜੇ ਮਿਹਨਤੀ ਹੈ। ਦੇਖੋ, ਅਕਾਲੀ ਉਹ ਹੈ ਜਿਨ੍ਹਾਂ ਨੂੰ ਅਸਲੀ ਪਛਾਣ ਹੈ। ਜਿਹੜੇ ਛੱਡ ਜਾਣ ਅਕਾਲੀ, ਮਤਲਬ ਉਹ ਮਤਲਬੀ ਹੈ ਨਾ, ਅਕਾਲੀ ਨਹੀਂ ਹੈ। ਆਏ ਸੀ, ਕਮਾ ਗਏ ਤੇ ਚਲੇ ਗਏ। ਜਿਨ੍ਹਾਂ ਦਾ ਨਾਂ ਅੱਜ ਨਾਂ ਵੱਡਾ ਲਿਖਦਾ ਹੈ, ਉਹਨਾਂ ਨੂੰ ਪਿੱਛੋਂ ਪੁੱਛੋ ਅਕਾਲੀ ਦਲ ਦੇ ਵਿੱਚ ਆਉਣ ਤੋਂ ਪਹਿਲੇ ਕੌਣ ਪੁੱਛ ਜਾਂਦਾ ਸੀ ਉਹਨਾਂ ਦਾ ਨਾਮ, ਕੌਣ ਕਹਿੰਦਾ ਹੁੰਦਾ ਸੀ ਸੋਨ ਸੋ ਨਾਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਸਮਝ ਗਏ ਹੋ। ਅੱਜ ਨਾਂ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਜਿਹੜਾ ਕੱਟ ਤੇ ਪਿੱਠ ਤੇ ਛੁਰਾ ਮਾਰਦਾ ਅਕਾਲੀ ਦਲ ਦਾ, ਤੇ ਅਕਾਲੀ ਦਲ ਦੇ ਵਰਕਰ ਉਹਦਾ ਨਾਂ ਖਤਮ ਕਰਨ ਵਾਸਤੇ ਵੀ 1 ਮਿੰਟ ਲਾਉਣਗੇ, ਜਿਵੇਂ ਬਣਾਉਣ ਵਾਸਤੇ ਉਹਦਾ ਨਾਂ ਲਾਉਣਗੇ। ਮੈਂ ਤਾਂ ਸਾਰੀ ਸੁਣ, ਤੁਸੀਂ ਬੜੇ ਮਿਹਨਤੀ ਹੋ, ਤੁਹਾਡੀ ਟੀਮ ਸਾਰੇ ਬੜੇ ਮਿਹਨਤੀ ਹੈ, ਇੱਕ ਵਾਢੇ ਲੱਗ ਜਾਓ, ਆਹ ਪੰਥਕ ਲੱਖ ਹੈ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਆ ਜਿੰਨੀ ਤਰੱਕੀ ਹੋਈ ਸੀ ਉਹਦੇ ਚ ਮੈਂ ਤੁਹਾਨੂੰ ਸਹੀ ਦੱਸਾਂ 99% ਮੇਰਾ ਹੱਥ ਹੈ। ਮੈਂ ਜਿੰਨੀ ਖੁੱਲਾ ਦਿੱਤਾ, ਕਿਹੜਾ ਸਿੰਘਾਂ ਨੂੰ ਹੱਥ ਪਾ ਦਿਓ, ਸਰਕਾਰ ਬਣਾ ਦਿਓ, 1.5 ਸਾਲ ਨਜ਼ਾਰੇ ਲਿਆ ਦੂੰਗਾ ਤੁਹਾਨੂੰ ਦਾਖੇ ਹਲਕੇ ਵਾਲਿਆਂ ਨੂੰ।
ਤੁਹਾਡੇ ਚਿਹਰਿਆਂ ਤੇ ਖੁਸ਼ੀ ਆਉਂਦੀ ਹੈ, ਕਿਵੇਂ ਤਰੱਕੀ ਆਉਂਦੀ, ਕਿਵੇਂ ਫੈਕਟਰੀਆਂ ਲੱਗਦੀਆਂ, ਕਿਵੇਂ ਤੁਹਾਡੇ ਇੱਥੇ ਡਿਵੈਲਪਮੈਂਟ ਹੁੰਦੀ, ਇੱਕ ਚੀਜ਼ ਦੀ ਕਮੀ ਨਹੀਂ ਹੋਣੀ, ਕਿਉਂਕਿ ਸਾਨੂੰ ਕੰਮ ਕਰਨਾ ਆਉਂਦਾ, ਸਾਡਾ ਘਰ ਹੈ, ਸਾਨੂੰ ਪਤਾ ਹੈ ਕਿਵੇਂ ਕਰਨਾ ਹੈ ਤੇ ਅਸੀਂ ਕਰਕੇ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਪਿੰਡ ਚ ਛੱਜਾਵਾਲ ਚ ਸੁਖਬੀਰ ਬਾਦਲ ਜੀ ਆਏ ਆ, ਕੀ ਕਹੋਗੇ ਜੀ?
ਦੇਖੋ ਜੀ, ਲੋਕਾਂ ਦੀ ਜਿਹੜਾ ਅਥਾਹ ਪਿਆਰ ਆ ਉਹਨਾਂ ਪ੍ਰਤੀ, ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਪੰਜਾਬ ਦਾ ਵਿਕਾਸ ਹੋਇਆ, ਪਿੰਡਾਂ ਦਾ ਵਿਕਾਸ ਹੋਇਆ ਤੇ ਅੱਜ ਤੱਕ ਇਹ ਇੱਕ ਮਿਸਾਲ ਕਾਇਮ ਆ ਨਾ। ਜੋ ਵੀ ਸਰਕਾਰਾਂ ਅੱਜ ਤੱਕ ਆਈਆਂ, ਉਹ ਸਾਰੀਆਂ, ਮੈਂ ਤਾਂ ਇਹ ਕਹੂੰਗਾ ਕਿ ਉਹਨਾਂ ਨੇ ਜ਼ਬਰ ਜ਼ੁਲਮ ਤੋਂ ਇਲਾਵਾ, ਧੱਕੇਸ਼ਾਹੀ ਤੋਂ ਇਲਾਵਾ ਕੋਈ ਪੰਜਾਬ ਦਾ ਸਵਾਰਿਆ ਨਹੀਂ ਹੈ। ਇਸ ਕਰਕੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਬਾਦਲ, ਸੁਖਬੀਰ ਸਿੰਘ ਜੀ ਬਾਦਲ ਨੂੰ ਪਿਆਰ ਕਰਦੇ ਆ। ਇਹ ਲੋਕਾਂ ਦੀ ਸਰਧਾ ਜੀ, ਪਿਆਰ ਉਹਨਾਂ ਦਾ ਲੋਕਾਂ ਦਾ, ਇਸ ਕਰਕੇ ਲੋਕ।
ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਅਕਾਲੀ ਦਲ ਪ੍ਰਤੀ ਜੀ?
ਬਿਲਕੁਲ ਜੀ, ਤੁਸੀਂ ਦੇਖ ਹੀ ਲਿਆ ਜੀ, ਠੀਕ ਆ ਨੀ, ਕਿਉਂਕਿ ਲੋਕਾਂ ਨੇ ਬਦਲਾਅ ਵੀ ਕਰਕੇ ਦੇਖ ਲਿਆ ਸਰਕਾਰ ਦਾ। ਪਹਿਲਾਂ ਬਦਲਾਅ ਤੋਂ ਬੜੀਆਂ ਉਮੀਦਾਂ ਸੀ ਲੋਕਾਂ ਨੂੰ।
ਜਿਹੜੀਆਂ ਗੱਲਾਂ ਕਿ ਮਤਲਬ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਦਾ ਹੁਣ ਕਿਵੇਂ ਚੜ੍ਹਾਈ ਰਹੂਗੀ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ, ਆਉਣ ਵਾਲੇ ਟਾਈਮ 'ਚ ਕੋਈ ਦੋ ਰਾਇਵਾਂ ਨਹੀਂ, ਆਉਣ ਵਾਲੇ ਟਾਈਮ 'ਚ ਬਹੁਤ ਜ਼ੋਰ ਸ਼ੋਰ ਨਾਲ ਅਕਾਲੀ ਦਲ ਦੀ ਸਰਕਾਰ ਬਣੇਗੀ।
ਅਕਾਲੀ ਦਲ ਹੋਰ ਮਜ਼ਬੂਤ ਹੋਊਗਾ ਫਿਰ?
2027 ਇਦੋਂ ਵੀ ਜ਼ਿਆਦਾ ਹੋਰ ਮਜ਼ਬੂਤ ਹੋਊਗਾ ਜੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਕਿ ਉਚੇਚੇ ਤੌਰ ਤੇ ਹਲਕਾ ਦਾਖਾ ਨੂੰ ਇੰਨਾ ਜ਼ਿਆਦਾ ਟਾਈਮ ਦੇ ਰਹੇ ਆ। ਬੇਸ਼ੱਕ ਦੀ ਪਿਛਲੇ ਕੁਝ ਸਮੇਂ ਦੇ ਵਿੱਚ ਪ੍ਰਧਾਨ ਜੀ ਹਲਕੇ ਦਾਖੇ ਦੇ ਪ੍ਰੋਗਰਾਮਾਂ ਦੇ ਵਿੱਚ ਥੋੜ੍ਹੀ ਜਿਹੀ ਸ਼ਮੂਲੀਅਤ ਘੱਟ ਕਰਦੇ ਸੀਗੇ, ਕਿਉਂਕਿ ਕੋਸ਼ਿਸ਼ਾਂ, ਚਲੋ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੋਸ਼ਿਸ਼ਾਂ ਜਾਰੀ ਸੀਗੀਆਂ ਕਿ ਜਥੇਬੰਦੀ ਸਾਰੀ ਇੱਕ ਰਵੇ। ਹੁਣ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਸਾਡੇ ਬਹੁਤ ਹੀ ਯੋਧੇ ਵਰਕਰ ਸਰਪੰਚ ਸਵਰਨ ਸਿੰਘ, ਜੋ ਕਿ ਟਰਾਂਸਪੋਰਟ ਵਿੰਗ ਦੇ ਵੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ ਜ਼ਿਲ੍ਹਾ, ਉਹਨਾਂ ਦੇ ਗ੍ਰਹਿ ਵਿਖੇ ਆਏ ਨੇ। ਇੱਥੇ ਪਿੰਡ ਵਾਸੀਆਂ ਨਾਲ ਉਹਨਾਂ ਨੇ ਵਿਚਾਰਾਂ ਸਾਂਝੀਆਂ ਕੀਤੀਆਂ। ਇਸ ਤੋਂ ਪਹਿਲਾਂ ਵੀ ਅੱਜ ਅਕਾਲੀ ਦਲ ਵੱਲੋਂ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ, ਉਸ ਦਾ ਰੋਸ ਪ੍ਰਦਰਸ਼ਨ ਅਸੀਂ ਅੱਜ ਕੀਤਾ ਵਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਗਲਾਡਾ ਦਫ਼ਤਰ ਦੇ ਬਾਹਰ, ਤੇ ਸਾਰੀ ਸੰਗਤ ਦਾ, ਅਕਾਲੀ ਦਲ ਦੇ ਨਿਰਧੜਕ ਯੋਧਿਆਂ ਦਾ, ਸਪੈਸ਼ਲੀ ਹਲਕਾ ਦਾਖਾ ਦੇ ਸਾਡੇ ਅਕਾਲੀ ਵਰਕਰਾਂ ਦਾ ਲੱਖ ਲੱਖ ਧੰਨਵਾਦ। ਉਹਨਾਂ ਨੇ ਉਸ ਧਰਨੇ ਨੂੰ ਵੀ ਸਫਲ ਬਣਾਇਆ।
ਕਿਵੇਂ ਹੁਣ ਅਕਾਲੀ ਦਲ ਹੋਰ ਮਜ਼ਬੂਤ ਹੋਊਗਾ ਇਹਦੇ ਨਾਲ?
ਬਿਲਕੁਲ ਮਜ਼ਬੂਤੀ ਮਿਲੂਗੀ। ਦੇਖੋ, ਇਹ ਗੱਲ ਪ੍ਰਧਾਨ ਜੀ ਨੇ ਪਹਿਲਾਂ ਹੀ ਬੜਾ ਸਪਸ਼ਟ ਕਰਤੀ ਸੀਗੀ ਕਿ ਹਲਕਾ ਦਾਖਾ ਨੂੰ ਹੁਣ ਤਰਜੀਹ ਦਿੱਤੀ ਜਾਊਗੀ। ਕੋਈ ਵੀ ਇਨਸਾਨ ਪਾਰਟੀ ਤੋਂ ਵੱਡਾ ਨਹੀਂ ਹੁੰਦਾ। ਜਿੱਥੇ ਤੱਕ ਪ੍ਰਧਾਨ ਜੀ ਨੇ ਖੁਦ ਦੇ ਬਾਰੇ ਵੀ ਇਹ ਗੱਲ ਕਹੀ ਵੀ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਦੀ ਵੀ ਜੋ ਪਛਾਣ ਆ, ਉਹ ਸ਼੍ਰੋਮਣੀ ਅਕਾਲੀ ਦਲ ਕਰਕੇ ਆ, ਤੇ ਸਾਰੇ ਹੀ ਲੋਕ ਬੜੇ ਸਹਿਮਤ ਨੇ। ਅੱਜ ਬੀਬੀਆਂ ਪਿੰਡ ਦੀਆਂ, ਛੱਜਾਵਾਲ ਦੀਆਂ ਬੀਬੀਆਂ ਵੱਲੋਂ, ਬਜ਼ੁਰਗਾਂ ਵੱਲੋਂ ਜਿਵੇਂ ਫੁੱਲਾਂ ਦੀ ਵਰਖਾ ਕੀਤੀ ਗਈ ਆ, ਸਾਨੂੰ ਲੱਗਦਾ ਕਿ 2027 ਦਾ ਮਾਹੌਲ ਦੀ ਜਿਹੜੀ ਸਿਰਜਣਾ ਵਾ ਮਾਲਵੇ ਦੀ, ਉਹ ਦਾਖੇ ਹਲਕੇ ਤੋਂ ਸ਼ੁਰੂ ਹੋਊਗੀ।
ਲੋਕ ਸਰਕਾਰ ਬਣਾਉਣਗੇ ਅਕਾਲੀ ਦਲ ਦੀ ਫਿਰ?
ਬਿਲਕੁਲ ਬਣਾਉਣਗੇ ਜੀ। 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਯੋਗ ਅਗਵਾਈ ਹੇਠ ਸਰਕਾਰ ਬਣਾਊਗਾ ਅਤੇ ਇਸ ਪਿੰਡ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਇੱਕ ਫੇਰ ਧੰਨਵਾਦੀ ਪ੍ਰੋਗਰਾਮ ਰੱਖਿਆ ਜਾਊ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਘਰ ਆਏ, ਬਹੁਤ ਜ਼ਿਆਦਾ ਵਧੀਆ ਲੱਗਿਆ। ਪਹਿਲਾਂ ਤੋਂ ਅਸੀਂ ਉਹਨਾਂ ਦੇ ਨਾਲ ਜੁੜੇ ਹੋਏ ਹਾਂ, ਅੱਗੇ ਵੀ ਸਾਨੂੰ ਲੱਗਦਾ ਵੀ ਬਹੁਤ ਵਿਕਾਸ ਹੋਊ। ਪਹਿਲਾਂ ਵੀ ਹੋਇਆ, ਅੱਗੇ ਵੀ ਸਾਨੂੰ ਇਹੀ ਉਮੀਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਜਿਹੜੇ ਕੰਮ ਹੋਏ ਆ, ਉਹ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਸੀ?
ਬਿਲਕੁਲ ਜੀ, ਬਹੁਤ ਜ਼ਿਆਦਾ ਹੋਏ ਆ, ਕਿਉਂਕਿ ਸ਼ੁਰੂ ਤੋਂ ਅਸੀਂ ਅਕਾਲੀ ਦਲ ਸਰਕਾਰ ਨਾਲ ਜੁੜੇ ਹੋਏ ਆ। ਬਹੁਤ ਜ਼ਿਆਦਾ ਮਤਲਬ ਸਾਡੇ ਪਿੰਡਾਂ ਦੇ ਵਿੱਚ ਗਰਾਊਂਡਾਂ ਬਣੀਆਂ, ਜੋ ਵੀ ਸਾਡੇ ਇਹਨਾਂ ਦੀ ਦੇਣ ਆ ਸਾਰਾ ਕੁਝ। ਹਾਂਜੀ, ਪਹਿਲਾਂ ਵੀ ਵਿਕਾਸ ਹੋਇਆ, ਸਾਨੂੰ ਲੱਗਦਾ ਹੁਣ ਵੀ ਅੱਗੇ ਬਹੁਤ ਜ਼ਿਆਦਾ ਵਿਕਾਸ ਹੋਊਗਾ। Thank you.
ਅਸੀਂ ਬਹੁਤ ਹੀ ਜ਼ਿਆਦਾ ਖੁਸ਼ ਹਾਂ, ਕਿਉਂਕਿ ਅੱਜ ਸਾਡੀ ਜਨਰੇਸ਼ਨ ਨੂੰ ਪਤਾ ਲੱਗਿਆ ਵੀ ਅਸੀਂ ਬਦਲਾਅ ਕਰਕੇ ਕੀ ਖੱਟ ਲਿਆ। ਇਹਦੇ ਵਿੱਚ ਘਾਟਾ ਅਸੀਂ ਲੋਕਾਂ ਨੇ ਹੀ ਖਾਧਾ ਵਾ। ਆ ਜੇ ਅੱਜ ਕੱਲ੍ਹ ਤੱਕ ਕੰਮ ਕੀਤੇ ਨੇ, ਸਾਰੇ ਅਕਾਲੀ ਸਰਕਾਰ ਦੇ ਕੀਤੇ ਹੋਏ ਨੇ। ਜੋ ਤੱਕ ਅੱਜ ਤੱਕ ਜੋ ਪੈਨਸ਼ਨਾਂ ਬੀਬੀਆਂ ਨੂੰ ਮਿਲ ਰਹੀਆਂ ਨੇ, ਉਹ ਵੀ ਬਾਦਲ ਸਰਕਾਰ ਦੀ ਦੇਣ ਆ। ਕਣਕ ਲੈ ਰਹੇ ਨੇ ਲੋਕ, ਗਰੀਬ ਖਾਣਾ ਖਾ ਰਹੇ ਨੇ ਸਭ, ਉਹ ਉਹਨਾਂ ਦੀ ਦੇਣ ਹੀ ਆ। ਪਰ ਅਸੀਂ ਅੱਜ ਵੀ ਕਹਿੰਦੇ ਆ ਵੀ ਸਾਰੇ ਮਿਲ ਕੇ ਚੱਲੋ, ਏਕਤਾ ਬਣਾਵੋ, ਆਪ ਤੋਂ ਬਾਅਦ ਅਸੀਂ ਅਕਾਲੀ ਦਲ ਨੂੰ ਚੜ੍ਹਦੀ ਕਲਾ ਦੇ ਵਿੱਚ ਅੱਗੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿੰਨੀ ਕੁ ਰੌਣਕ ਸੀ, ਕਿੰਨਾ ਕੁ ਉਤਸ਼ਾਹ ਮਿਲਿਆ, ਪਿਆਰ ਮਿਲਿਆ?
ਵੀਰ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਮਿਲਿਆ ਵਾ ਸਾਡੇ ਨਗਰ ਖੇੜੇ ਦੇ ਵਿੱਚੋਂ ਤੇ ਪਰ ਬਹੁਤ ਵਧੀਆ ਕੰਮ ਕੀਤੇ ਹੋਏ ਆ ਇਹਨਾਂ ਦੇ। ਅਸੀਂ ਕਹਿ ਨਹੀਂ ਸਕਦੇ ਹੈਗੇ ਵੀ ਜਾਣੀ ਬਹੁਤ ਜ਼ਿਆਦਾ ਵਧੀਆ ਸਾਨੂੰ ਮਤਲਬ ਇੱਜ਼ਤ ਦਿੱਤੀ ਹੋਈ ਹੈ ਇਹਨਾਂ ਦੀ, ਠੀਕ ਹੈ ਨਾ? ਤੇ ਹੁਣ ਪਰ ਪਾਰਟੀਆਂ ਦੇ ਮਗਰ ਜਾ ਕੇ ਮਤਲਬ ਇਹਨਾਂ ਦੀ ਉਹ ਕਰਤੀ ਹੈ, ਪਰ ਇਹ ਬੰਦੇ ਬਹੁਤ ਵਧੀਆ ਨੇ, ਗੁੱਡ ਨੇ।
ਤੇ ਆਉਣ ਵਾਲੇ ਟਾਈਮ 'ਚ ਕੀ ਲੱਗਦਾ ਜੀ, ਅਕਾਲੀ ਦਲ ਦੀ ਚੜ੍ਹਾਈ ਰਹੂਗੀ?
ਚੜਾਈ ਜੀ, ਚੜਾਈ, ਬਿਲਕੁਲ।
ਹੋਰ ਮਜ਼ਬੂਤ ਹੋਊਗਾ ਅਕਾਲੀ ਦਲ ਫਿਰ?
ਹਾਂਜੀ, ਬਹੁਤ ਮਜ਼ਬੂਤ।